ਆਹ ਵੇਖ ਸਕਦੇ ਹੋ, ਇੱਕ ਹੋਰ ਆਂਸੂ ਗੈਸ ਦਾ ਗੋਲਾ ਆਇਆ। ਆਂਸੂ ਗੈਸ ਦਾ ਗੋਲਾ ਬਿਲਕੁਲ ਕਲੋਜ਼ ਆ ਗਿਆ, ਲੇਕਿਨ ਨੌਜਵਾਨਾਂ ਨੇ ਆਂਸੂ ਗੈਸ ਦੇ ਗੋਲੇ ਨੂੰ ਵੀ ਠੱਲ ਪਾ ਦਿੱਤੀ ਹੈ। ਭਾਈ, ਲਗਾਤਾਰ ਲਗਾਤਾਰ ਆਂਸੂ ਗੈਸ ਦੇ ਗੋਲੇ ਆ ਰਹੇ ਨੇ।
ਹਾਂਜੀ। ਦੇਖੋ ਜੀ, ਇਦਾਂ ਗੱਲਬਾਤ ਆ, ਇਹ ਜਿੰਨੇ ਆ ਨਾ, ਜਿੰਨੀ ਸਰਕਾਰਾਂ ਕਿਸਾਨਾਂ ਦੇ ਉੱਤੇ ਤਸ਼ੱਦਦ ਕਰੂਗੀ, ਓਨੇ ਕਿਸਾਨੇ ਤੇਜ਼ ਹੋਵੇ, ਹੌਸਲਾ ਹੀ ਹੌਸਲਾ ਬੁਲੰਦ ਹੋਊਗਾ ਤੇ ਓਨੇ ਫੌਜ ਅੱਗੇ ਜਾਊਗੀ।
ਹੌਸਲਾ ਬੁਲੰਦ ਹੋਵੇਗਾ। ਲਗਾਤਾਰ ਚੱਲ ਰਹੇ ਨੇ ਆਂਸੂ ਗੈਸ ਵਾਲੇ ਗੋਲੇ ਜੀ, ਫਿਰ ਵੀ ਹਰ ਮੂੰਹ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਬੋਲੇ ਜੀ। ਇਸ ਵੇਲੇ ਤਸਵੀਰਾਂ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ, ਬੈਰੀਕੇਟਿੰਗ ਦੇ ਬਿਲਕੁਲ ਕਲੋਜ਼। ਲਗਾਤਾਰ ਲਗਾਤਾਰ ਆਂਸੂ ਗੈਸ ਦੇ ਗੋਲੇ ਵਰ੍ਹਾਏ ਜਾ ਰਹੇ ਨੇ, ਲੇਕਿਨ ਕਿਸਾਨ ਲਗਾਤਾਰ ਅੱਗੇ ਵਧਦੇ ਹੋਏ ਵੇਖ ਸਕਦੇ ਹੋ, ਆਵਾਜ਼ ਵੀ ਸੁਣ ਸਕਦੇ ਹੋ। ਲਗਾਤਾਰ ਆਂਸੂ ਗੈਸ ਦੇ ਗੋਲੇ ਆ ਰਹੇ ਹੈ, ਡਰੋਨ ਰਾਹੀਂ ਵੀ ਆ ਰਹੇ ਹੈ ਔਰ ਦੂਸਰੀ ਜਿਹੜੀ ਗਨ ਹੁੰਦੀ ਹੈ ਗੋਲੇ ਦਾਗਣ ਵਾਲੀ, ਉਹਦੇ ਰਾਹੀਂ ਆ ਰਿਹਾ ਹੈ। ਲਗਾਤਾਰ ਤਸਵੀਰਾਂ ਧੂਏ ਦੀਆਂ, ਅੱਖਾਂ 'ਚ ਲਗਾਤਾਰ ਜਲਨ ਹੋ ਰਹੀ ਹੈ, ਸਾਹ ਲੈਣ 'ਚ ਮੁਸ਼ਕਿਲ ਹੋ ਰਹੀ ਹੈ, ਲੇਕਿਨ ਕਿਸਾਨਾਂ ਦਾ ਲਗਾਤਾਰ ਹੌਸਲਾ ਵਧਦਾ ਹੋਇਆ। ਆਹ ਵੇਖ ਸਕਦੇ ਹੋ, ਆਂਸੂ ਗੈਸ ਦਾ ਇੱਕ ਹੋਰ ਗੋਲਾ ਆਇਆ। ਚਾਹਾਂਗਾ ਵਿਕਾਸ, ਇਸ ਵੇਲੇ ਵੀਡੀਓ ਜਰਨਲਿਸਟ ਵਿਕਾਸ ਨੇ ਤਸਵੀਰਾਂ ਦਿਖਾਣ। ਆਂਸੂ ਗੈਸ ਦੇ ਗੋਲੇ ਲਗਾਤਾਰ ਫਟਦੇ ਹੋਏ। ਆਹ ਵੇਖ ਸਕਦੇ ਹੋ, ਇੱਕ ਹੋਰ ਆਂਸੂ ਗੈਸ ਦਾ ਗੋਲਾ ਆਇਆ। ਆਂਸੂ ਗੈਸ ਦਾ ਗੋਲਾ ਬਿਲਕੁਲ ਕਲੋਜ਼ ਆ ਗਿਆ, ਲੇਕਿਨ ਨੌਜਵਾਨਾਂ ਨੇ ਆਂਸੂ ਗੈਸ ਦੇ ਗੋਲੇ ਨੂੰ ਵੀ ਠੱਲ ਪਾ ਦਿੱਤੀ ਹੈ। ਭਾਈ, ਲਗਾਤਾਰ ਲਗਾਤਾਰ ਆਂਸੂ ਗੈਸ ਦੇ ਗੋਲੇ ਆ ਰਹੇ ਨੇ।
ਹਾਂਜੀ।
ਡਰੋਨ ਆ ਚੁੱਕਿਆ ਹੈ, ਡਰੋਨ ਤਸਵੀਰਾਂ ਦਿਖਾ ਰਹੇ ਹੈ, ਡਰੋਨ ਆ ਚੁੱਕਿਆ ਹੈ, ਗੋਲੇ ਸੁੱਟਣ ਲਈ ਡਰੋਨ ਆ ਗਿਆ ਹੈ। ਸਾਹ ਲੈਣਾ ਵੀ ਮੁਸ਼ਕਿਲ ਹੋ ਰਿਹਾ ਹੈ ਸਾਨੂੰ, ਫਿਰ ਵੀ ਡੇਲੀ ਪੋਸਟ ਦੀ ਟੀਮ ਹਰ ਤਸਵੀਰ ਤੁਹਾਡੇ ਤੱਕ ਪਹੁੰਚਾਉਣ ਦੀ ਅਸੀਂ ਕੋਸ਼ਿਸ਼ ਲਗਾਤਾਰ ਕਰ ਰਹੇ ਹਾਂ। ਡਰੋਨ, ਉਹ ਦੇਖੋ, ਡਰੋਨ ਚੋਂ ਗੋਲਾ ਗਿਰ ਰਿਹਾ ਹੈ ਨੀਚੇ। ਡਰੋਨ ਚੋਂ ਗੋਲੇ ਆ ਰਹੇ ਨੇ। ਕਿਸਾਨਾਂ ਨੂੰ ਵੀ ਮੁਸ਼ਕਿਲ ਹੋ ਰਹੀ ਹੈ, ਮੀਡੀਆ ਨੂੰ ਵੀ ਮੁਸ਼ਕਿਲ ਹੋ ਰਹੀ ਹੈ ਕਵਰੇਜ ਕਰਨ ਲਈ। ਵਿਕਾਸ, ਤਸਵੀਰਾਂ ਦਿਖਾਓ ਕਿਸ ਤਰ੍ਹਾਂ ਡਰੋਨ ਵੀ ਲਗਾਤਾਰ ਇੱਥੇ ਘੁੰਮ ਰਿਹਾ ਹੈ ਔਰ ਕਿਸਾਨ ਹੱਥ ਲਾ ਕੇ ਕਹਿ ਰਹੇ ਨੇ ਕਿ ਕੋਈ ਫਰਕ ਨਹੀਂ ਪੈਂਦਾ। ਆ ਡਰੋਨ ਮੁੜ ਗਿਆ ਔਰ ਲਗਾਤਾਰ ਬੋਲੇ ਸੋ ਨਿਹਾਲ ਦੇ ਜੈਕਾਰੇ ਲੱਗ ਰਹੇ ਨੇ। ਭਾਈ, ਅੱਜ ਗੱਲਬਾਤ ਕਰ ਲੈਂਦੇ ਆ, ਗੋਲਿਆਂ ਦਾ ਫਰਕ ਪੈ ਰਿਹਾ ਕੋਈ?
ਗੋਲੇ ਦਾ ਫਰਕ ਹੈ, ਕੋਈ ਨਹੀਂ ਛੱਡਾਂਗੇ।
ਜਿੰਨੇ ਮਰਜ਼ੀ ਚਲਾ ਲੈਣ।
ਜਿੰਨੇ ਮਰਜ਼ੀ ਲਾ, ਢੱਕ ਕੇ ਰੱਖਾਂਗੇ ਮੋਦੀ ਨੂੰ। ਕੋਈ ਨਹੀਂ ਛੱਡਣਾ ਅਸੀਂ ਇੱਥੇ। ਅਸੀਂ ਬੈਰੀਕੇਡ ਪੱਟ ਕੇ ਅੱਗੇ ਜਾਵਾਂਗੇ, ਜਿੰਨਾ ਜ਼ੋਰ ਲੱਗਦਾ ਲਾ ਲੈਣਾ। ਅਸੀਂ ਆਪਦਾ ਜ਼ੋਰ।
ਹਰਿਆਣੇ ਵਾਲਿਓ।
ਆਹ ਦੇਖ ਸਕਦੇ ਹੋ, ਲਗਾਤਾਰ ਕਿਸਾਨ ਅੱਗੇ ਵਧਦੇ ਹੋਏ। ਇੱਧਰ ਵੀ ਗੱਲਬਾਤ ਕਰ ਲੈਂਦੇ ਆ।
ਬਾਬਾ ਜੀ, ਗੋਲੇ ਲਗਾਤਾਰ ਵਰ ਰਹੇ ਨੇ, ਤੁਹਾਨੂੰ ਲੱਗਦਾ ਕਿਸਾਨਾਂ ਤੇ ਕੋਈ ਫਰਕ ਪਏਗਾ?
ਕੋਈ ਫਰਕ ਨਹੀਂ ਪਾਸ਼ੋ, ਭਾਵੇਂ ਗੋਲੇ ਕੀ ਤੋਹਫਾ ਲੈ ਆਉਣ, ਕੋਈ ਚੱਕਰ ਨਹੀਂ ਆ।
ਪਾਸੇ ਤਾਂ ਕੇਂਦਰ ਸਰਕਾਰ ਆਪਣੇ ਮੰਤਰੀਆਂ ਨੂੰ ਭੇਜ ਰਹੀ ਹੈ, ਇੱਕ ਪਾਸੇ ਮੰਤਰੀਆਂ ਨੂੰ ਭੇਜ ਰਹੇ ਨੇ ਗੱਲਬਾਤ ਕਰਨ ਲਈ, ਇੱਕ ਪਾਸੇ ਗੋਲੇ ਦਾਗ ਰਹੇ ਨੇ।
ਇਹ ਵੇਖੋ ਜੀ, ਵੇਖੋ ਜੀ, ਇਦਾਂ ਗੱਲਬਾਤ ਆ, ਇਹ ਜਿੰਨੇ ਆ ਨਾ, ਜਿੰਨੀ ਸਰਕਾਰਾਂ ਕਿਸਾਨਾਂ ਦੇ ਉੱਤੇ ਤਸ਼ੱਦਦ ਕਰੂਗੀ, ਉਹਨੇ ਕਿਸਾਨੇ ਤੇਜ਼ ਹੋਵੇ, ਹੌਸਲਾ ਹੀ ਹੌਸਲਾ ਬੁਲੰਦ ਹੋਊਗਾ ਤੇ ਉਹਨੇ ਫੌਜ ਅੱਗੇ ਜਾਊਗੀ।
ਹੌਸਲਾ ਬੁਲੰਦ ਹੋਵੇਗਾ,
ਅਸੀਂ ਜਾਣਾ ਜਾਣਾ, ਭਾਵੇਂ ਜੋ ਮਰਜ਼ੀ ਆ।
ਬਿਲਕੁਲ ਦਿੱਲੀ ਜਾ ਕੇ ਹੀ ਹਟਣਾ ਹੈ।
ਹਾਂ, ਇਹਨਾਂ ਦੀ ਨੇਰੀਆਂ ਲਿਆਵਾਂਗੇ, ਇਹਨਾਂ ਬੰਬ ਲਿਆਓ ਤੋਹਫਾ
ਪਿਛਲੀ ਵਾਰ ਤਾਂ ਸਾਲ ਲੱਗ ਗਿਆ ਸੀ।
ਸਾਲ।
ਚਾਹੇ 4 ਸਾਲ ਲੱਗ ਜਾਣ ਜੀ, ਚਾਹੇ 4 ਸਾਲ ਲੱਗ ਜਾਣ, ਜਾਵਾਂਗੇ ਦਿੱਲੀ।
ਕਹਿੰਦੇ ਨੇ ਕਿਸਾਨ ਦਿੱਲੀ ਜਾ ਕੇ ਰਵਾਂਗੇ। ਲਗਾਤਾਰ ਫਿਰ ਵੀ ਗੋਲੇ ਵਰ ਰਹੇ ਨੇ ਔਰ ਤਕਰੀਬਨ 1-2 ਘੰਟੇ ਤੋਂ ਮੈਂ ਖੁਦ ਦੇਖ ਰਿਹਾ ਹਾਂ, ਸਾਡੀ ਹੋਰ ਟੀਮਸ ਵੀ ਲਗਾਤਾਰ ਬਣੀਆਂ ਹੋਈਆਂ ਸਵੇਰ ਤੋਂ ਹੀ, ਲਗਾਤਾਰ ਹੀ ਆਂਸੂ ਗੈਸ ਦੇ ਗੋਲੇ ਬਿਨਾਂ ਰੋਕੇ ਦਾਗੇ ਜਾ ਰਹੇ ਨੇ। ਗਨਸ ਤੋਂ ਵੀ ਦਾਗੇ ਜਾ ਰਹੇ ਨੇ, ਡਰੋਨ ਵੀ ਅਸੀਂ ਤਸਵੀਰਾਂ ਦਿਖਾਈਆਂ, ਉੱਥੋਂ ਵੀ ਦਾਗੇ ਜਾ ਰਹੇ ਨੇ। ਲੇਕਿਨ ਕਿਸਾਨ ਕਹਿ ਰਹੇ ਨੇ ਕਿ ਅਸੀਂ ਤਾਂ ਦਿੱਲੀ ਜਾ ਕੇ ਹਟਣਾ ਹੈ। ਕਿਸਾਨ ਟਿੱਚ ਜਾਣ ਰਹੇ ਨੇ ਇਹਨਾਂ ਆਂਸੂ ਗੈਸ ਦੇ ਗੋਲਿਆਂ ਨੂੰ ਤੇ ਹੋ ਸਕਦਾ ਹੈ ਜਲਦ ਹੀ ਬੈਰੀਕੇਡਿੰਗਾਂ ਪੱਟ ਕੇ ਕਿਸਾਨ ਅੱਗੇ ਵਧ ਜਾਣ। ਆ ਤਸਵੀਰਾਂ ਵੇਖ ਰਹੇ ਹੋ, ਕਿਸਾਨ ਲਗਾਤਾਰ ਅੱਗੇ ਵਧਦੇ ਹੋਏ ਆਂਸੂ ਗੈਸ ਦੇ ਗੋਲਿਆਂ ਦੀ ਪਰਵਾਹ ਕੀਤੇ ਬਿਨਾਂ, ਬੈਰੀਕੇਡਿੰਗਾਂ ਦੀ ਪਰਵਾਹ ਕੀਤੇ ਬਿਨਾਂ। ਤਸਵੀਰਾਂ ਤੁਹਾਨੂੰ ਇਸ ਵੇਲੇ ਅਸੀਂ ਸ਼ੰਭੂ ਬਾਰਡਰ ਤੋਂ ਦਿਖਾ ਰਹੇ ਹਾਂ। ਤਾਂ ਹੁਣ ਵੇਖਣਾ ਹੋਵੇਗਾ ਕਿ ਸ਼ੰਭੂ ਬਾਰਡਰ ਤੋਂ ਸਿੰਘੂ ਬਾਰਡਰ ਪਹੁੰਚਦੇ ਹੋਏ, ਟਿੱਕਰੀ ਗਾਜ਼ੀਪੁਰ ਬਾਰਡਰ ਪਹੁੰਚਦੇ ਹੋਏ ਕਿਸਾਨਾਂ ਨੂੰ ਕਿੰਨਾ ਸਮਾਂ ਲੱਗਦਾ ਹੈ। ਵੀਡੀਓ ਜਰਨਲਿਸਟ ਵਿਕਾਸ ਦੇ ਨਾਲ ਅੰਕੁਸ਼ ਕੋਹਲੀ, Daily Post Punjab Haryana Himachal, Shambhu border.